ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਜੋ ਕਥਾ ਵਿਚਾਰ ਹੈ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੁਰੂ ਦੀ ਬਾਣੀ ਦੇ ਵਿੱਚੋਂ ਸੁਣਾਉਂਦੇ ਆ। ਕਹਿੰਦੇ ਪਰਮੇਸ਼ਰ ਕੀ ਚੀਜ਼ ਹੈ? ਪਰਮੇਸ਼ਰ, ਪਰਮੇਸ਼ਰ ਤੋਂ ਬਾਅਦ ਫਿਰ ਗੁਰੂ ਸ਼ਬਦ ਅਰਥ ਇਹ ਕੀ ਚੀਜ਼ ਹੈ? ਹੁਣ ਪਰਮੇਸ਼ਰ ਹੈ ਜਿਸ ਨੇ ਆਪਣੀ ਸ਼ਕਤੀ ਨਾਲ ਦ੍ਰਿਸ਼ਟੀ ਦੀ ਰਚਨਾ ਕੀਤੀ ਤੇ ਰਜ ਕੇ ਸਭ ਦੀ ਪ੍ਰਿਤਪਾਲਣਾ ਕਰ ਰਿਹਾ ਹੈ ਤੇ ਸਦਾ ਹੀ ਸਭ ਦੀ ਸੰਭਾਲ ਕਰਦਾ ਹੈ ਪਰਮੇਸ਼ਰ। ਉਸ ਦਾ ਨਾਮ ਹੈ ਪਰਮੇਸ਼ਰ, ਜਿਹਦੀ ਇੱਕ ਦ੍ਰਿਸ਼ਟੀ ਆ ਸਾਰਿਆਂ ਤੇ, ਚੰਗਾ ਮੰਦਾ। ਉਸ ਨਿਰੰਕਾਰ ਪੂਰਨ ਪਰਮਾਤਮਾ ਨੇ ਸਾਰੇ ਸੰਸਾਰ ਦੀ ਰਚਨਾ ਕੀਤੀ, ਕਿਉਂਕਿ ਜੋ ਚੀਜ਼ ਦੁਨੀਆ ਵਿੱਚ ਨਜ਼ਰ ਆ ਰਹੀ ਹੈ, ਕਰਤੇ ਤੋਂ ਬਿਨਾਂ ਕੋਈ ਵੀ ਨਹੀਂ ਹੈ। ਹਰ ਇੱਕ ਚੀਜ਼ ਦਾ ਕਰਤਾ ਜ਼ਰੂਰ ਹੁੰਦਾ ਹੈ। ਜੈਸੇ ਘੜੇ ਦਾ ਕਰਤਾ ਘੁਮਿਆਰ, ਬਿਨਾਂ ਘੁਮਿਆਰ ਤੋਂ ਘੜਾ ਬਣ ਨਹੀਂ ਸਕਦਾ। ਲੋਹੇ ਦੇ ਹਥਿਆਰ ਰੰਬਾ, ਦਾਤੀ, ਤਲਵਾਰ, ਕਹੀ ਆਦਿਕਾਂ ਦਾ ਕਰਤਾ ਲੁਹਾਰ ਹੈ। ਪੇਟੀਆਂ, ਸੰਦੂਕਾਂ ਆਦਿਕ ਦਾ ਕਰਤਾ ਤਰਖਾਣ ਹੈ। ਰੇਲ ਦੇ ਇੰਜਣ ਤੇ ਹੋਰ ਕਈ ਪ੍ਰਕਾਰ ਦੇ ਜਿਵੇਂ ਜਹਾਜ਼, ਹੋਰ ਦਿਮਾਗ ਦੀਆਂ ਕਾਢਾਂ ਆਪਣਾ ਕੰਮ ਚੰਗੀ ਤਰ੍ਹਾਂ ਕਰ ਰਹੇ ਹਨ। ਉਹ ਤਾਰ, ਹਵਾਈ ਜਹਾਜ਼, ਦੂਜੇ ਜਹਾਜ਼ਾਂ, ਨਹਿਰਾਂ ਆਦਿਕ ਹਰ ਇੱਕ ਚੀਜ਼ ਕਿਸੇ ਨਾ ਕਿਸੇ ਦਿਮਾਗ ਦੀ ਕਾਢ ਹੈ। ਉਸ ਦਿਮਾਗ ਦੇ ਚੱਲਦੇ ਹੋਏ ਤਰੀਕੇ ਅਨੁਸਾਰ ਕੰਮ ਕਰ ਰਹੀ ਹੈ ਸ਼ਕਤੀ। ਜੈਸੇ ਹਰ ਇੱਕ ਚੀਜ਼ ਦਾ ਕਰਤਾ ਹੈ ਤੇ ਕਰਤੇ ਤੋਂ ਬਿਨਾਂ ਕੋਈ ਚੀਜ਼ ਨਹੀਂ ਨਜ਼ਰ ਆਉਂਦੀ, ਤੈਸੇ ਹੀ ਸਾਰੀ ਸ੍ਰਿਸ਼ਟੀ ਦਾ ਕਰਤਾ ਪਰਮੇਸ਼ਰ ਹੈ। ਉਸਨੇ ਆਪਣੀ ਸ਼ਕਤੀ ਨਾਲ ਹੀ ਸਾਰੀ ਰਚਨਾ ਕੀਤੀ। ਜੈਸੇ ਗੁਰੂ ਜੀ ਦੱਸਦੇ ਨੇ, ਕੀਤਾ ਪਸਾਉ ਏਕੋ ਕਬਾਉ ਤਿਸ ਤੇ ਹੋਏ ਲੱਖ ਦਰਿਆਉ। ਕਿਉਂਕਿ ਉਸ ਵੱਡੀ ਤਾਕਤ ਵਾਲਾ ਤੇ ਉਸਨੇ ਇੱਕ ਵਾਕ ਨਾਲ ਹੀ ਸ੍ਰਿਸ਼ਟੀ ਦੀ ਰਚਨਾ ਕਰ ਦਿੱਤੀ, ਕਿਉਂਕਿ ਉਹ ਸਰਬੱਗ ਵਿਆਪਕ ਹੋਣ ਕਰਕੇ, ਸਭ ਦਾ ਪਾਲਣ ਸ਼ਿੰਗਾਰ ਕਰਨ ਕਰਕੇ, ਸਭ ਤੋਂ ਵੱਡੀ ਸ਼ਕਤੀ ਵਾਲਾ ਹੋਣ ਕਰਕੇ ਉਸਨੇ ਸਭ ਤੋਂ ਵੱਡੀ ਰਚਨਾ ਕੀਤੀ। ਜੀਵ ਲਗਭਗ ਇਸ ਕਰਕੇ ਇਸ ਦੀ ਸ਼ਕਤੀ ਹੀ ਬੜੀ ਹੈ, ਇਹ ਰਚਨਾ ਵੀ ਥੋੜ੍ਹੀ ਰਚ ਸਕਦਾ ਹੈ।
ਆਪਣੀ ਤਾਕਤ ਮਜ਼੍ਹਬ ਰਾਤ ਦਿਨੇ ਅਨੇਕ ਪ੍ਰਕਾਰ ਦੀ ਰਚਨਾ ਕਰਦਾ ਫਿਰਦਾ ਹੈ। ਸੋ ਪੂਰਨ ਸ਼ਕਤੀ ਵਾਲੇ ਈਸ਼ਵਰ ਨੇ ਕੁਦਰਤ ਦੁਆਰਾ ਸਭ ਕੁਝ ਰਚਿਆ। ਸੋ ਨਿਰੰਕਾਰ ਪਰਮਾਤਮਾ ਕੁਦਰਤ ਦੁਆਰਾ ਸਭ ਜਗ੍ਹਾ ਨਜ਼ਰ ਆ ਰਿਹਾ ਹੈ। ਜੈਸੇ ਗੁਰੂ ਜੀ ਦੱਸਦੇ ਹਨ, ਕਹਿੰਦੇ ਕੁਦਰਤ ਦਿਸੇ ਕੁਦਰਤ ਸੁਣੀਐ ਕੁਦਰਤ ਭਉ ਸੁਖ ਸਾਰ। ਕੁਦਰਤ ਪਤਾਲੀ ਆਕਾਸ਼ੀ ਕੁਦਰਤ ਸਭ ਸਰਬ ਆਕਾਰ। ਕੁਦਰਤ ਵੇਦ ਪੁਰਾਨ ਕਤੇਬਾਂ ਕੁਦਰਤ ਸਰਬ ਵਿਚਾਰ। ਕੁਦਰਤ ਖਾਣਾ ਪੀਣਾ ਪਹਿਨਣ ਕੁਦਰਤ ਸਰਬ ਪਿਆਰ। ਕੁਦਰਤ ਜਾਤੀ ਜਿਨਸੀ ਰੰਗੀ ਕੁਦਰਤ ਜੀ ਜਹਾਨ। ਕੁਦਰਤ ਨੇਕੀਆਂ ਕੁਦਰਤ ਬਦੀਆਂ ਕੁਦਰਤ ਮਾਨ ਅਭਿਮਾਨ। ਕੁਦਰਤ ਪੌਣ ਪਾਣੀ ਬਸੰਤਰ ਕੁਦਰਤ ਧਰਤ ਆਕਾਸ਼। ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਪਾਕੀ ਨਾਈ ਪਾਕ। ਨਾਨਕ ਹੁਕਮੇ ਅੰਦਰ ਵੇਖੇ ਵਰਤੇ ਤਾਂ ਕੋ ਤਾਕ। ਬਾਣੀ ਸੋ ਹਰ ਇੱਕ ਚੀਜ਼ ਦਾ ਕਰਤਾ ਹੋਣ ਕਰਕੇ ਹਰ ਇੱਕ ਚੀਜ਼ ਵਿੱਚ ਆਪ ਵਿਆਪਕ ਹੋ ਰਿਹਾ ਹੈ। ਜੈਸੇ ਗੁਰੂ ਜੀ ਦੱਸਦੇ ਹਨ ਕਿ ਸਭ ਮਹਿ ਜੋਤ ਜੋਤ ਹੈ ਸੋਈ, ਸੋਏ ਤਿਸ ਤੇ ਚਾਨਣ ਮਹਿ ਚਾਨਣ ਹੋਈ। ਜੈਸੇ ਕਿਸੇ ਚੀਜ਼ ਦਾ ਕਰਤਾ ਚੀਜ਼ ਦਾ ਵਿਆਪਕ ਹੁੰਦਾ ਹੈ ਤੇ ਇਸ ਦੀ ਤਾਕਤ ਹੀ ਉਸ ਵਿੱਚ ਕੰਮ ਕਰਦੀ ਹੈ। ਇਸੇ ਤਰ੍ਹਾਂ ਹਰ ਇੱਕ ਸਰੀਰ ਦੇ ਵਿੱਚ ਪਰਮੇਸ਼ਰ ਦੀ ਤਾਕਤ ਹੀ ਕੰਮ ਕਰ ਰਹੀ ਹੈ ਤੇ ਉਸ ਦੀ ਤਾਕਤ ਨਾਲ ਹੀ ਅਸੀਂ ਤੁਰਦੇ ਫਿਰਦੇ ਹਾਂ, ਕਿਉਂਕਿ ਗੁਰਬਾਕ ਅਨੁਸਾਰ ਕਾਠ ਕੀ ਪੁਤਰੀ ਕਹਾਂ ਕਰੇ ਬੁਪਰੀ ਖਿਲਾਵਨ ਹਾਰੋ ਜਾਣੇ, ਜੈਸਾ ਭੇਖ ਕਰਾਵੇ ਬਾਜੀਗਰ ਉਹ ਤੈਸਾ ਹੀ ਸਾਜ ਆਨੇ। ਭਾਵੇਂ ਕਰਤੇ ਦੀ ਰਚੀ ਹੋਈ ਕੁਦਰਤ ਕਿਸੇ ਸਮੇਂ ਨਾਸ ਹੋ ਜਾਵੇ, ਪਰ ਕਰਤਾ ਆਪ ਫੇਰ ਅਟਲ ਹੈ, ਚੋਜੀ ਹੈ, ਚੋਜ ਕਰ ਵੇਖਦਾ ਹੈ। ਜਿਵੇਂ ਗੁਰਬਾਕ ਹੈ, ਚੋਜੀ ਮੇਰੇ ਗੋਵਿੰਦਾ ਚੋਜੀ ਮੇਰੇ ਪਿਆਰਿਆ, ਹਰ ਪ੍ਰਭ ਮੇਰਾ ਚੋਜੀ ਜੀਓ। ਜਦ ਚਾਹੁੰਦਾ ਹੈ ਬਾਜੀਗਰ ਵਾਂਗੂ ਰਚਨਾ ਰਚ ਲੈਂਦਾ, ਜਦ ਚਾਹੁੰਦਾ ਰਚਨਾ ਸਮੇਟ ਲੈਂਦਾ। ਨਿਰੰਕਾਰ ਅਕਾਲ ਪੁਰਖ। ਬਾਜੀਗਰ ਡੰਕ ਵਜਾਈ ਸਭ ਖਲਕ ਤਮਾਸੇ ਆਈ। ਬਾਜੀਗਰ ਸਵਾਂਗ ਸਕੇਲਾ ਆਪਣੇ ਰੰਗ ਰਵੇ ਅਕੇਲਾ। ਹੁਣ ਵੇਦਾਂਤ ਵਾਲੇ ਉਸ ਨੂੰ ਸਚਿੰਦਾ ਆਨੰਦ ਅਰਥਾਤ ਸਤਚਿਤ ਆਨੰਦ ਸਰੂਪ ਕਹਿੰਦੇ ਹਨ। ਸੋ ਉਸ ਤਰਲੋਕੀ ਦੇ ਮਾਲਕ ਦਾ ਨਾਮ ਪਰਮੇਸ਼ਰ ਅੰਤਰਜਾਮੀ ਹੈ। ਤਾਂ ਤੇ ਉਸ ਪਿਰਥੀਪਾਲ ਸੁਆਮੀ ਨੂੰ ਸਦਾ ਹੀ ਹਾਜ਼ਰ ਨਾਜ਼ਰ ਜਾਣਨਾ ਚਾਹੀਦਾ ਹੈ।
ਜਿਵੇਂ ਬੈਂਤ ਦੇ ਵਿੱਚ ਲਿਖਿਆ ਲਿਖਾਰੀ ਨੇ ਅਖੀਰਲੇ ਪਾਸੇ, ਕਹਿੰਦੇ ਰਚਨਾ ਤੇਰੀ ਦੀ ਸਿਫਤ ਕੀ ਕਰ ਸਕਾਂ, ਦ੍ਰਿਸ਼ਟ ਆਵੇ ਨਾ ਦਰਗਾਹ ਤੇ ਮੂਲ ਅੱਗੇ। ਕਿਧਰੇ ਸਿੰਧ ਖਾਰਾ ਹੈ ਬੇਅੰਤ ਰਚਿਆ, ਕਿਧਰੇ ਉਸ ਦੀ ਤਰਫ ਦਰਿਆ ਵਗੇ, ਕਿਧਰੇ ਸੁਰ ਸਸੀ ਚੱਲਦੇ ਨਜ਼ਰ ਆਵੇ, ਕਿਧਰੇ ਉਡਗਨ ਵਿੱਚ ਆਕਾਸ਼ ਲਗੇ, ਕਿਧਰੇ ਰਚੇ ਹੈ ਖੰਡ ਤੇ ਦੀਪ ਸੋਹਣੇ, ਇਹ ਤਾਂ ਦੁਨੀ ਸੁਹਾਵਣਾ ਬਾਗ ਲੱਗੇ। ਇਹ ਤਾਂ ਸੀ ਘਰ ਤੇ ਦੀ ਖੇਡ ਸਾਧ ਸੰਗਤ, ਪਰਮੇਸ਼ਰ ਆਪ ਨਿਰੰਕਾਰ। ਹੁਣ ਗੁਰੂ, ਗੁਰੂ ਕਿਹਨੂੰ ਕਹਿੰਦੇ ਆ? ਗੁਰੂ ਰਮਿਆ ਹੋਇਆ ਹੈ। ਕਹਿੰਦੇ ਗੁਰੂ ਸ਼ਬਦ ਦੋ ਅੱਖਰਾਂ ਤੋਂ ਬਣਿਆ, ਪਰ ਬੜਾ ਹੀ ਪਿਆਰਾ ਲੱਗਦਾ ਹੈ। ਗੁਰੂ ਉਸ ਨੂੰ ਕਿਹਾ ਜਾਂਦਾ ਜਿਸ ਤੋਂ ਸਿੱਖਿਆ ਲੈ ਕੇ ਸਿੱਖ ਬਣੀਏ, ਕਿਉਂਕਿ ਗੁਰੂ ਤੋਂ ਬਿਨਾਂ ਜੀਵ ਦੀ ਕਲਿਆਣ ਨਹੀਂ ਹੁੰਦੀ। ਜੈਸੇ ਗੁਰੂ ਜੀ ਗੁਰਬਾਣੀ ਵਿੱਚ ਦੱਸਦੇ ਆ, ਕਹਿੰਦੇ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੇ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ, ਗੁਰ ਕਰ ਸ਼ਬਦ ਸੁਪੰਨ ਅਘਨ ਕਟ ਸਭ ਤੇਰੇ। ਗੁਰ ਨੈਣ ਬੈਣ ਗੁਰ ਗੁਰ ਕਰਿਓ ਗੁਰੂ ਸਤ ਕਬ ਨਲਕ ਹੈ। ਜਿਨ ਗੁਰੂ ਨਾ ਦੇਖਿਓ ਨਹੁ ਕਿਹਨ ਕੇ ਅਕਥ ਸੰਸਾਰ ਮਹਿ। ਸੋ ਗੁਰੂ ਤੋਂ ਬਿਨਾਂ ਜੀਵ ਦੇ ਹਿਰਦੇ ਦਾ ਅਗਿਆਨ ਰੂਪੀ ਅੰਧੇਰਾ ਦੂਰ ਨਹੀਂ ਹੋ ਸਕਦਾ। ਫਿਰ ਗਿਆਨ ਦਾ ਪ੍ਰਕਾਸ਼ ਹਿਰਦੇ ਵਿੱਚ ਕਿਸ ਤਰ੍ਹਾਂ ਹੋਵੇ? ਸੋ ਗੁਰੂ ਦੇ ਅਰਥ ਹੀ ਇਹੋ ਹਨ। ਗੋ ਨਾਮ ਅੰਧੇਰ ਦਾ ਹੈ, ਜਿਹੜਾ ਗੋ ਨਾਮ ਹੈ ਨਾ, ਜਿਵੇਂ ਕਹਿੰਦੇ ਗੋ, ਗੋ ਨਾਮ ਹੈ ਅੰਧੇਰ ਦਾ, ਰੂ ਨਾਮ ਹੈ ਪ੍ਰਕਾਸ਼ ਦਾ, ਗੁਰੂ। ਸੋ ਜੋ ਸਿੱਖ ਦੇ ਹਿਰਦੇ ਵਿੱਚੋਂ ਅਗਿਆਨ ਰੂਪੀ ਅੰਧੇਰਾ ਦੂਰ ਕਰਕੇ ਗਿਆਨ ਰੂਪੀ ਦੀਵਾ ਜਗਾ ਕੇ ਸਤ ਵਸਤੂ ਦੀ ਪ੍ਰਾਪਤੀ ਕਰਾ ਦੇਵੇ, ਸੋ ਕਹੀਏ ਗੁਰੂ। ਗੋ ਨਾਮ ਪ੍ਰਿਥਵੀ ਦਾ ਹੈ, ਰੂ ਨਾਮ ਪਾਲਣ ਕਰਨ ਵਾਲੇ ਦਾ ਹੈ। ਜੋ ਸਭ ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲਾ ਹੋਵੇ ਸੋ ਕਹੀਏ ਗੁਰੂ। ਗੋ ਨਾਮ ਇੰਦਰੀਆਂ ਦਾ ਵੀ ਹੈ, ਰੂ ਨਾਮ ਪਾਲਣ ਕਰਨ ਵਾਲੇ ਦਾ ਹੈ। ਜੋ ਇੰਦਰੀਆਂ ਦੇ ਸਹਿਤ ਸਰੀਰ ਦੀ ਪਾਲਣਾ ਕਰ ਰਿਹਾ ਹੋਵੇ ਸੋ ਕਹੀਏ ਗੁਰੂ। ਹੁਣ ਗੁਰੂ ਉਸ ਨੂੰ ਕਿਹਾ ਜਾਂਦਾ ਹੈ ਜੋ ਜਨਮ ਮਰਨ ਤੋਂ ਰਹਿਤ ਹੋਵੇ ਤੇ ਭੁੱਲਣ ਵਿੱਚ ਨਾ ਆ ਸਕੇ। ਜੈਸਾ ਕਿ ਗੁਰੂ ਜੀ ਬਾਣੀ ਵਿੱਚ ਦੱਸਦੇ ਹਨ, ਕਹਿੰਦੇ ਗੁਰੂ ਕਿਹੋ ਜਿਹਾ ਹੁੰਦਾ? ਕਹਿੰਦੇ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਕਹਿੰਦੇ ਹੋਰ ਤਾਂ ਸਾਰੇ ਭੁੱਲ ਸਕਦੇ ਆ, ਪਰ ਗੁਰੂ ਨਹੀਂ ਭੁੱਲਦਾ।
ਗੁਰੂ ਉਸ ਨੂੰ ਕਹਿੰਦੇ ਹਨ ਜਿਸ ਦੇ ਦੀਦਾਰ ਕੀਤਿਆਂ ਹੋਇਆਂ ਮਨ ਨੂੰ ਸ਼ਾਂਤੀ ਆ ਕੇ ਦੁਵਿਧਾ ਆਦਿਕ ਦੂਰ ਹੋ ਜਾਵੇ। ਪਰਮੇਸ਼ਰ ਦੀ ਪ੍ਰਾਪਤੀ ਨੂੰ ਸ਼ਾਂਤੀ ਆ ਕੇ ਦੁਵਿਧਾ ਆਦਿਕ ਦੂਰ ਹੋ ਜਾਵੇ। ਜੈਸੇ ਗੁਰੂ ਜੀ ਦਾ ਦੱਸਦੇ ਨੇ ਕਿ ਜਿਸ ਮਿਲਿਆ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ, ਮਨ ਕੀ ਦੁਵਿਧਾ ਬਿਨਸ ਜਾਏ ਹਰ ਪਰਮ ਪਦ ਲਈਐ। ਕਹਿੰਦੇ ਉਹਨੂੰ ਕਹੀਦਾ ਗੁਰਬਾਣੀ ਦੇ ਵਿੱਚ ਗੁਰੂ। ਗੁਰੂ ਉਸ ਨੂੰ ਕਹਿੰਦੇ ਹਨ ਜੋ ਕਿ ਭਾਵ ਕਿ ਕਲਿਆਣ ਦੀ ਪ੍ਰਾਪਤੀ ਕਰਾਵੇ, ਕਲਿਆਣ ਹੋਣ ਦਾ ਉਪਦੇਸ਼ ਦੇਵੇ। ਫਿਰ ਗੁਰੂ ਕਿਹੜਾ ਕਰਨ ਦੀ ਲੋੜ ਹੈ? ਗੁਰੂ ਉਹ ਕਰੀਏ ਜਿਹੜਾ ਕਿ ਗੁਰਬਾਣੀ ਦੱਸਦੀ ਹੈ, ਉਹਨੂੰ ਕਹੀਦਾ ਹੁੰਦਾ, ਉਹਨੂੰ ਬਣਾਵੇ ਗੁਰੂ। ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਭਾਈ। ਗੁਰੂ ਸਤਿਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ ਜੀ ਹੀ ਹਨ। ਜਾਨੇ 10 ਪਾਤਸ਼ਾਹੀਆਂ ਦਾ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਹਨ। ਜੈਸੇ ਬਾਜੂ, ਅਗਨੀ, ਸੂਰਜ, ਚੰਦ ਆਦਿਕ ਕੁਦਰਤ ਚੀਜ਼ਾਂ ਸਭਨਾਂ ਨੂੰ ਸਮਾਨ ਸੁੱਖ ਦਿੰਦੀਆਂ ਹਨ, ਐਸੇ ਹੀ ਗੁਰੂ ਨਾਨਕ ਦੇਵ ਜੀ ਨੇ ਕੁੱਲ ਦੁਨੀਆ 9 ਖੰਡ 7 ਦੀਪ ਫਿਰ ਕੇ ਸਭ ਨੂੰ ਉਪਦੇਸ਼ ਕੀਤਾ। ਉਹਨਾਂ ਦਾ ਉਪਦੇਸ਼ ਹਰੇਕ ਜੀਵ ਮਾਤਰ ਲਈ ਸੁਖਦਾਈ ਹੈ, ਜੋ ਕਿ ਗੁਰਬਾਣੀ ਦੇ ਪੜ੍ਹਨ ਤੋਂ ਪਤਾ ਲੱਗਦਾ ਹੈ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਹੀ ਜਗਤ ਗੁਰੂ ਮੰਨੇ ਗਏ ਹਨ। ਜਥਾ ਭਾਈ ਗੁਰਦਾਸ ਜੀ ਦੱਸਦੇ ਆ, ਕਹਿੰਦੇ ਜਗਤ ਗੁਰੂ ਗੁਰੂ ਨਾਨਕ ਦਿਓ, ਕਾਚੇ ਗੁਰ ਕੇ ਮੁਕਤ ਨਾ ਹੁਆ। ਕੱਚੇ ਗੁਰੂ ਅਗਿਆਨੀ ਤੋਂ ਮੁਕਤੀ ਦੀ ਪ੍ਰਾਪਤੀ ਨਹੀਂ ਹੁੰਦੀ। ਇਸੀ ਵਾਸਤੇ ਸੱਚੇ ਗੁਰੂ ਉਹਨਾਂ ਦੀ ਬਾਣੀ ਦੀ ਓਟ ਲੈਣ ਦੀ ਹੀ ਲੋੜ ਹੈ, ਕਿਉਂਕਿ ਗੁਰਬਾਣੀ ਹੀ ਗੁਰੂ ਰੂਪ ਹੈ। ਜੈਸੇ ਕਿਸੇ ਚੀਜ਼ ਦਾ ਕਰਤਾ ਚੀਜ਼ ਤੋਂ ਵੱਖਰਾ ਨਹੀਂ ਹੁੰਦਾ, ਕਿਉਂਕਿ ਉਸ ਦੀ ਸ਼ਕਤੀ ਹੀ ਚੀਜ਼ ਵਿੱਚ ਹੁੰਦੀ ਹੈ, ਤੈਸੇ ਹੀ ਗੁਰੂ ਜੀ ਬਾਣੀ ਵਿੱਚ ਵਸ ਰਹੇ ਹਨ ਤੇ ਗੁਰੂ ਜੈਸੇ ਗੁਰੂ ਜੀ ਦਾ ਬਾਕ ਹੈ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰੂ ਬਾਣੀ ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਇਸ ਵਾਸਤੇ ਗੁਰੂ ਜੀ ਨੇ ਗੁਰਬਾਣੀ ਪੜ੍ਹਨ ਦਾ ਹੁਕਮ ਦਿੱਤਾ ਤੇ ਦੱਸਿਆ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੇ, ਹਿਰਦੇ ਹਿਰਦੇ ਤਿਨ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੇ ਨਾਨਕ ਸਦਾ ਗਾਓ ਇਹ ਸੱਚੀ ਬਾਣੀ।
ਇਸ ਵਾਸਤੇ ਹੀ ਗੁਰਬਾਣੀ ਨੂੰ ਗੁਰੂ ਰੂਪ ਮੰਨਿਆ ਜਾਂਦਾ ਹੈ। ਜਿਸ ਵਕਤ ਕੋਈ ਗੁਰੂ ਬੋਲ ਕੇ ਸਿੱਖ ਨੂੰ ਉਪਦੇਸ਼ ਕਰੇਗਾ ਤਾਂ ਉਸ ਬੋਲਣ ਦਾ ਨਾਮ ਹੀ ਬਾਣੀ ਕਿਹਾ ਜਾਂਦਾ ਹੈ। ਇਸੀ ਵਾਸਤੇ ਇਹ ਬਾਣੀ ਗੁਰੂ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਹੋਣ ਕਰਕੇ ਗੁਰੂ ਰੂਪ ਕਹੀ ਜਾਂਦੀ ਵੀ ਮੰਨੀ ਜਾਂਦੀ ਹੈ ਤੇ ਗੁਰੂ ਰੂਪ ਹੈ। ਜਿਸ ਵਕਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ੍ਰੀ ਅਬਚਲ ਨਗਰ ਹਜੂਰ ਸਾਹਿਬ ਵਿਖੇ ਜੋਤੀ ਜੋਤ ਸਮਾਵਣ ਲੱਗੇ ਤਾਂ ਸੰਗਤ ਨੇ ਅਰਜ਼ ਕੀਤੀ ਕਿ ਮਹਾਰਾਜ, ਪਹਿਲੇ ਗੁਰੂ ਸਾਹਿਬਾਨ ਜਦੋਂ ਜੋਤੀ ਜੋਤ ਸਮਾਵਦੇ ਰਹੇ ਤਾਂ ਸੰਗਤ ਨੂੰ ਹੋਰ ਗੁਰੂ ਦੇ ਲੜ ਲਾ ਜਾਂਦੇ ਰਹੇ, ਆਪ ਹੁਣ ਸਾਨੂੰ ਕਿਸ ਦੇ ਲੜ ਲਾ ਚੱਲੇ ਹੋ? ਤਾਂ ਸੰਗਤ ਦੀ ਇਹ ਬੇਨਤੀ ਨੂੰ ਸੁਣ ਕੇ ਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਵਾਇਆ। 5 ਪੈਸੇ ਨਾਰੀਅਲ ਰੱਖ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਿਆਈ ਦਾ ਤਿਲਕ ਦਿੱਤਾ, ਹੁਕਮ ਦਿੱਤਾ ਕਿ ਅੱਜ ਤੋਂ ਆਪ ਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਨ। ਸੋ ਆਪ ਨੇ ਸਦਾ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਵਿੱਚ ਰਹਿਣਾ ਹੈ। ਇਸੀ ਵਾਸਤੇ ਪੰਥ ਪ੍ਰਕਾਸ਼ ਵਿੱਚ ਲਿਖਿਆ ਕਿ ਉਸ ਵਕਤ ਸਾਹਿਬਾਂ ਨੇ ਸੰਗਤ ਪ੍ਰਤੀ ਇਉਂ ਕਿਹਾ ਹੈ, ਦੋਹਰਾ। ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਮੋਕੋ ਮਿਲਬੋ ਚਹੇ ਖੋਜ ਸ਼ਬਦ ਮੇ ਲੇਹ। ਸੋ ਉਸ ਵਕਤ ਤੋਂ ਹੀ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਨ, ਮੰਨੇ ਜਾਂਦੇ ਹਨ। ਇਸ ਵਾਸਤੇ ਸਾਨੂੰ ਸਦਾ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹੁਕਮਾਂ ਪਰ ਚੱਲਣਾ ਚਾਹੀਦਾ ਹੈ, ਉਹਨਾਂ ਨੂੰ ਗੁਰੂ ਮੰਨਣਾ ਚਾਹੀਦਾ ਤਾਂ ਕਿ ਉਹਨਾਂ ਦੇ ਚਰਨਾਂ ਨਾਲ ਲੱਗ ਕੇ ਸੰਸਾਰ ਸਾਗਰ ਤੋਂ ਪਾਰ ਹੋ ਜਾਈਏ। ਹੁਣ ਅਖੀਰ ਤੇ ਬੈਂਤ ਵਿੱਚ ਲਿਖਿਆ ਹੈ, ਕਹਿੰਦੇ ਬਿਨਾਂ ਗੁਰੂ ਦੇ ਜਾਮਦਾ ਜਨਮ ਵਿਰਥਾ, ਬਿਨਾਂ ਗੁਰੂ ਨਾ ਹੋਵਦਾ ਗਿਆਨ ਭਾਈ, ਬਿਨਾਂ ਗੁਰਾਂ ਦੇ ਘੋਰ ਅੰਧਾਰ ਦਿਸੇ, ਭਾਵੇਂ ਚੜ੍ਹਨ ਲੱਖਾਂ ਸਸੀ ਭਾਨ ਭਾਈ। ਬਿਨਾਂ ਗੁਰਾਂ ਦੇ ਮਿਲੇ ਨਾ ਮੋਖ ਮਾਰਗ, ਹੋਵੇ ਜੂਨਾਂ ਦੇ ਵਿੱਚ ਬਰਾਨ ਭਾਈ। ਭਗਤ ਸਰਨ ਲਵੇ ਸੱਚੇ ਸਤਿਗੁਰੂ ਦੀ, ਜਿਨ੍ਹਾਂ ਚਰਨ ਲੱਗੇ ਹੈ ਕਲਿਆਣ ਭਾਈ। ਗੁਰੂ ਤੋਂ ਬਿਨਾਂ ਜਨਮ ਵਿਰਥਾ ਜਾਂਦਾ। ਜਿਹਨੇ ਗੁਰੂ ਨਹੀਂ ਨਾ ਧਾਰ ਲਿਆ, ਉਹਦਾ ਜਨਮ ਵਿਰਥਾ, ਪਤਾ ਨਹੀਂ ਕਿੰਨੀਆਂ ਕੁ ਜੂਨਾਂ 'ਚ ਭਟਕ ਕੇ ਫੇਰ ਆਵੇਗਾ।
ਬਿਨਾਂ ਗੁਰੂ ਨਾ ਹੋਵੰਦਾ ਗਿਆਨ ਭਾਈ, ਗੁਰੂ ਤੋਂ ਬਿਨਾਂ ਗਿਆਨ ਨਹੀਂ। ਜਿੰਨਾ ਚਿਰ ਆਪਾਂ ਗੁਰੂ ਦੀ ਬਾਣੀ ਨੂੰ ਪੜ੍ਹਦੇ ਨਹੀਂ, ਗੁਰੂ ਦਾ ਗਿਆਨ ਨਹੀਂ, ਗੁਰੂ ਦਾ ਆਪਾਂ ਮਤਲਬ ਬਹਿੰਦੇ ਨਹੀਂ ਚਰਨਾਂ ਦੇ ਵਿੱਚ, ਸੰਗਤ 'ਚ ਨਹੀਂ ਬਹਿੰਦੇ, ਓਨਾ ਚਿਰ ਆਪਾਂ ਨੂੰ ਗਿਆਨ ਨਹੀਂ ਹੋਣਾ। ਬਿਨਾਂ ਗੁਰਾਂ ਦੇ ਘੋਰ ਅੰਧਾਰ, ਬਿਨਾਂ ਗੁਰੂ ਤੋਂ ਜਿਵੇਂ ਆਪਾਂ ਨੂੰ ਹਨੇਰਾ ਹੀ ਹਨੇਰਾ, ਰਾਤ ਹੀ ਰਾਤ ਦਿਸੇ, ਫਿਰ ਗੁਰੂ ਆਪਾਂ ਨੂੰ ਚਾਨਣ ਦੇ ਸ਼ਬਦ ਦਿੰਦਾ, ਫਿਰ ਆਪਾਂ ਸਾਧ ਸੰਗਤ ਸੰਗਤ ਦੇ ਵਿੱਚ ਵਰਤਦੇ ਹਾਂ। ਭਾਵੇਂ ਚੜ੍ਹਨ ਲੱਖਾਂ ਸਸੀ ਭਾਨ ਬਈ, ਕਹਿੰਦੇ ਜੇ ਇੰਨਾ ਹਨੇਰਾ ਗੁਰੂ ਤੋਂ ਬਿਨਾਂ ਹੁੰਦਾ, ਭਲਾ ਲੱਖਾਂ ਸੂਰਜ ਚੜ੍ਹ ਜਾਣ, ਨਹੀਂ ਚਾਨਣ ਹੁੰਦਾ ਗੁਰੂ ਤੋਂ ਬਿਨਾਂ। ਬਿਨਾਂ ਗੁਰਾਂ ਦੇ ਮਿਲੇ ਨਾ ਮੋਕਸ਼, ਮੋਖ ਹੁੰਦਾ ਵੀ ਸੱਚਖੰਡ, ਬਿਨਾਂ ਗੁਰੂ ਤੋਂ ਨਹੀਂ ਮਿਲਦਾ ਉਹ। ਭਗਤ ਸ਼ਰਨ ਲਵੇ ਸੱਚੇ ਗੁਰੂ, ਜਿਹੜਾ ਭਗਤ ਆ, ਜਿਹੜਾ ਬਾਣੀ ਪੜ੍ਹਦਾ, ਵਿਚਾਰ ਕਰਦਾ, ਉਹ ਬਿਨਾਂ ਗੁਰੂ ਤੋਂ ਸ਼ਰਨ ਨਹੀਂ ਲੈਂਦਾ। ਜਿਨ੍ਹਾਂ ਚਰਨ ਲੱਗੇ ਹੋ ਕਲਿਆਣ ਭਾਈ, ਜਿਨ੍ਹਾਂ ਨੇ ਚਰਨਾਂ ਦੇ ਨਾਲ ਜੁੜ ਗਏ ਨਾ ਗੁਰੂ ਦੇ ਚਰਨਾਂ, ਉਹ ਕਲਿਆਣ ਇਸ ਭਵ ਸਾਗਰ ਤੋਂ ਪਾਰ ਹੋ ਗਏ, ਤਰ ਗਏ। ਹੁਣ ਸਾਧ ਸੰਗਤ, ਇਹ ਤਾਂ ਸੀ ਗੁਰੂ, ਹੁਣ ਆ ਗਿਆ ਸ਼ਬਦ। ਸ਼ਬਦ ਵੀ ਇੱਕ ਗੁਰੂ ਆ ਸਾਧ ਸੰਗਤ। ਕਹਿੰਦੇ ਮਨੁੱਖ ਦੀ ਦੇਹੀ ਪੰਜ ਭੂਤਾਂ ਦੀ ਬਣੀ ਹੋਈ ਹੈ। ਉਹਨਾਂ ਪੰਜਾਂ ਵਿੱਚੋਂ ਇੱਕ ਭੂਤ ਤੱਤ ਆਕਾਸ਼ ਹੈ ਅਤੇ ਆਕਾਸ਼ ਦਾ ਗੁਣ ਜੀਵ ਦੇ ਸਰੀਰ ਵਿੱਚ ਇੱਕ ਗਿਆਨ ਇੰਦਰਾ ਹੈ, ਜਿਸ ਦਾ ਨਾਮ ਹੈ ਕੰਨ ਕਹੀਦਾ ਕੰਨ। ਇਹਨਾਂ ਕੰਨਾਂ ਦੁਆਰਾ ਜੋ ਅਸੀਂ ਸੁਣਦੇ ਹਾਂ ਤੇ ਜਿਹਵਾ ਦੁਆਰਾ ਬਚਨ ਬੋਲਦੇ ਹਾਂ, ਉਸ ਦਾ ਨਾਮ ਹੈ ਸ਼ਬਦ। ਸ਼ਬਦ ਨਾਮ ਬ੍ਰਹਮ ਦਾ ਹੈ, ਕਿਉਂਕਿ ਵਾਹਿਗੁਰੂ ਸ਼ਬਦ ਜਾਂ ਓੰਕਾਰ ਸ਼ਬਦ ਜਾਂ ਰਾਮ ਨਾਮ ਸ਼ਬਦ ਸਭ ਵਾਹਿਗੁਰੂ ਬ੍ਰਹਮ ਦੇ ਵਾਚਕ ਹਨ। ਇਸੇ ਕਰਕੇ ਸ਼ਬਦ ਨਾਮ ਬ੍ਰਹਮ ਦਾ ਹੈ। ਸ਼ਬਦ ਦੋ ਤਰ੍ਹਾਂ ਦਾ ਹੁੰਦਾ, ਆਹਤ ਤੇ ਇੱਕ ਅਨਾਹਤ। ਆਹਤ ਉਹ ਸ਼ਬਦ ਜੋ ਹੱਥ ਕਰਨ ਨਾਲ, ਅਰਥਾਤ ਜੋ ਦੋ ਵਸਤੂਆਂ ਦੇ ਮਿਲਣ ਤੇ ਫਟਣ ਤੋਂ ਹੁੰਦਾ ਹੈ। ਇਸ ਨੂੰ ਕੰਨਾਂ ਦੇ ਪਰਦੇ ਸੁਣਦੇ ਹਨ ਤੇ ਬਾਜੂ ਦੁਆਰਾ ਜਿਹੜਾ ਆਪਾਂ ਖੜਕਾ ਕਹਿੰਦੇ ਹਾਂ ਵੀ ਦੋ ਚੀਜ਼ਾਂ ਨੂੰ ਖੜਕਾਈਏ ਫਿਰ ਖੜਕਾ ਹੁੰਦਾ, ਉੱਥੋਂ ਪੈਦਾ ਹੁੰਦਾ ਅਨਹਦ ਦੁਆਰਾ ਇਹ ਗਤੀ ਕਰਦਾ ਹੈ। ਬਾਜੂ ਸੁਨ ਸਥਾਨੀ, ਅਨਹਦ ਤੋਂ ਬਿਨਾਂ ਇਹ ਸ਼ਬਦ ਸੁਣਾਈ ਨਹੀਂ ਦਿੰਦਾ। ਇਸ ਦੇਸ਼ ਕਾਲ ਨਿਮਿਤ ਵਾਲੀ ਰਚਨਾ ਦਾ ਸ਼ਬਦ ਹੈ। ਦੂਸਰਾ ਅਨਾਹਤ ਸ਼ਬਦ ਉਹ ਹੈ ਜੋ ਹਤਾ ਦਾ ਮੁਥਾਜ ਨਹੀਂ, ਜਿਸ ਦੇ ਸਰਵਣ ਲਈ ਬਾਜੂ ਆਦਿ ਕਿਸੇ ਤੱਤ ਦੀ ਲੋੜ ਨਹੀਂ ਹੈ, ਜੋ ਕੰਨ ਆਦਿਕ ਇੰਦਰੀਆਂ ਕਰਕੇ ਸੁਣੇ ਜਾਣ ਤਾਂ ਮੁਥਾਜ ਨਹੀਂ, ਜੋ ਦੇਸ਼ ਕਾਲ ਨਿਮਿਤ ਤੋਂ ਪਰੇ ਹੈ। ਸ਼ਬਦ ਨਾਮ ਵਾਹਿਗੁਰੂ ਦੇ ਸਿਮਰਨ ਦਾ ਵੀ ਹੈ ਤੇ ਇਹੋ ਹੀ ਸ਼ਬਦ ਮਨ ਦੀ ਕਲਿਆਣ ਕਰਨ ਵਾਲਾ ਹੈ। ਜਥਾ ਗੁਰਵਾਕ ਹੈ, ਕਹਿੰਦੇ ਏਕ ਸ਼ਬਦ ਮੇਰੇ ਪ੍ਰਾਨ ਵਸਤ ਹੈ, ਬਹੁਰ ਜਨਮ ਨ ਆਵਾਂ।
ਏਕ ਸ਼ਬਦ ਜਿਤ ਕਥਾ ਵਿਚਾਰੀ। ਇਹੋ ਹੀ ਸ਼ਬਦ ਬਾਜਿਆਂ ਦੁਆਰਾ ਪੰਜੀ ਥਾਈਂ ਹੋ ਕੇ ਵੱਜਦਾ ਹੈ ਤੇ ਫੇਰ ਕੀਰਤਨ ਦੀ ਧੁਨੀ ਦੁਆਰਾ ਇੱਕ ਰਸ ਹੋ ਜਾਂਦਾ ਹੈ। ਜੈਸੇ ਗੁਰੂ ਜੀ ਦਾ ਵਾਕ ਹੈ, ਪੰਜੇ ਸ਼ਬਦ ਬਚੇ ਮਤ ਗੁਰਮਤਿ ਵਡਭਾਗੀ, ਅਨੰਦ ਵੱਜਿਆ ਵਾਹਿਗੁਰੂ ਸ਼ਬਦ ਜਿੱਥੇ ਬ੍ਰਹਮ ਰੂਪ ਹੈ, ਜਿੱਥੇ ਸੰਸਾਰ ਦੀ ਕਲਾ ਨੂੰ ਧਾਰਦਾ ਹੈ, ਅਰਥਾਤ ਰਚਦਾ ਹੈ, ਉਸ ਕਲਾ ਧਾਰ ਘਰ ਵਿੱਚ ਅਰਥਾਤ ਸ਼ਬਦ ਬ੍ਰਹਮ ਰੂਪ ਵਿੱਚ ਅਨਹਦ ਦਾ ਟਿਕਾਣਾ ਹੈ। ਜੈਸੇ ਗੁਰੂ ਜੀ ਨੇ ਆਨੰਦ ਸਾਹਿਬ ਵਿੱਚ ਦੱਸਿਆ ਹੈ, ਬਾਜੇ ਪੰਚ ਸ਼ਬਦ ਤਿਤ ਘਰ ਸੁਹਾਗੇ, ਘਰ ਸੁਹਾਗੇ ਸ਼ਬਦ ਵਾਜੇ ਕਲਾਂ ਜਿਤ ਘਰ ਧਾਰੀਆਂ। ਜਿਸ ਘਰ ਜਿਸ ਮੰਡਲ ਵਿੱਚ ਵਾਹਿਗੁਰੂ ਨਿਰੰਕਾਰ ਨੇ ਕਲਾ ਧਾਰਨ ਕੀਤੀ, ਉਸ ਘਰ ਵਿੱਚ ਇਸ ਅਨਹਦ ਨਾਦ ਦਾ ਥਾਂ ਹੈ, ਹੋਰ ਥਾਂ ਨਹੀਂ ਹੈ। ਕਲਾ ਧਾਰਨ ਦਾ ਮੰਡਲ ਓੰਕਾਰ ਹੈ, ਜੇ ਓੰਕਾਰ ਤੇ ਦੂਈ ਦੇ ਮੰਡਲ ਦੇ ਵਿਚਕਾਰ ਹੈ। ਭਾਵ ਕੇਵਲ ਇੰਨਾ ਹੈ ਕਿ ਵਾਹਿਗੁਰੂ ਜਦ ਸ੍ਰਿਸ਼ਟੀ ਰਚਨ ਵੇਲੇ ਫੁਰਨੇ ਨੂੰ ਪ੍ਰਕਾਸ਼ਦਾ ਹੈ, ਉਹ ਸਭ ਆਨੰਦ ਹੈ। ਸੋ ਉਸੇ ਸ਼ਬਦ ਦੇ ਜਪਣ ਦਾ ਉਪਦੇਸ਼ ਗੁਰੂ ਜੀ ਨੇ ਦਿੱਤਾ। ਇਹੋ ਹੀ ਸ਼ਬਦ ਜਦ ਬਾਜਿਆਂ ਵਿੱਚ ਵੱਜਦਾ ਹੈ, ਜੋ ਕਿ ਪੰਜ ਤਰ੍ਹਾਂ ਦੇ ਬਾਜੇ ਹਨ, ਪੰਜਾਂ ਰੂਪਾਂ ਵਿੱਚ ਵੱਜਦਾ ਹੋਇਆ ਇਸ ਇੱਕੋ ਪ੍ਰਕਾਰ ਦੀ ਧੁਨੀ ਦਿੰਦਾ ਹੈ। ਇਸ ਕਰਕੇ ਪੰਜ ਰੂਪ ਤੇ ਇੱਕ ਰੂਪ ਹੀ ਉਹ ਹੀ ਸ਼ਬਦ ਹੈ, ਜਿਸ ਦੀ ਬਾਬਤ ਬਾਣੀ ਵਿੱਚ ਬਹੁਤ ਜਗ੍ਹਾ ਪਾਠ ਆਇਆ ਹੈ। ਪੰਚ ਸ਼ਬਦ ਧੁਨ ਆਨੰਦ ਵਾਜੇ, ਹਮ ਘਰ ਸਾਜਨ ਆਏ। ਬਿਆਹੋ ਹੋਆ ਸੋਭ ਸੇਤੀ ਪੰਚ ਸ਼ਬਦੀ ਆਇਆ। ਏਕੋ ਸ਼ਬਦ ਸੱਚਾ ਨਿਸ਼ਾਨ, ਪੂਰੇ ਗੁਰ ਤੇ ਜਾਣੇ ਜਾਣ। ਸਤ ਸੰਗਤ ਕੈਸੀ ਜਾਣੀਆਂ, ਜਿੱਥੇ ਏਕੋ ਨਾਮ ਵਖਾਣੀਆਂ। ਏਕੋ ਨਾਮ ਹੁਕਮ ਹੈ ਨਾਨਕ, ਸਤਿਗੁਰ ਦੀਆ ਬੁਝਾਏ ਜੀਉ। ਏਕ ਦੇਖ ਇਕ ਮਨ ਏਕੋ ਸੁਣਿਆ ਸਰਵਣ ਸਰੋਤ। ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ। ਮੁਖ ਊਜਲ ਸਦਾ ਸੁਖੀ ਨਾਨਕ ਸਿਮਰਤ ਏਕ। ਏਕੋ ਸ਼ਬਦ ਏਕੋ ਪ੍ਰਭ ਵਰਤੇ, ਸਭ ਏਕ ਸੇ ਉਤਪਤ ਚਲੇ। ਨਾਨਕ ਗੁਰਮੁਖ ਮੇਲ ਮਿਲਾਏ, ਗੁਰਮੁਖ ਹਰ ਹਰ ਜਾਏ ਚਲੇ ਰਲੇ। ਸੋ ਗੁਰੂ ਜੀ ਨੇ ਉਸ ਇੱਕ ਸ਼ਬਦ ਦੇ ਜਾਪ ਕਰਨ ਦਾ ਉਪਦੇਸ਼ ਦਿੱਤਾ, ਜੈਸੇ ਗੁਰੂ ਜੀ ਦੱਸਦੇ ਹਨ, ਬਾਹ ਬਾਹ ਗੁਰ ਸਿੱਖ ਨਿਤ ਸਭ ਕਰਿਓ, ਗੁਰ ਪੂਰੇ ਬਾਹੋ ਬਾਹੋ ਭਾਵੇ। ਨਾਨਕ ਬਾਹੋ ਬਾਹੋ ਜੇ ਮਨ ਚਿੱਤ ਕਰੇ, ਤਿਸ ਜਮ ਕੰਕਰ ਨੇੜ ਨ ਆਵੇ। ਸੋ ਇਹ ਵਾਹਿਗੁਰੂ ਸ਼ਬਦ ਹੀ ਗੁਰਸਿੱਖਾਂ ਦੀ ਸ਼੍ਰੋਮਣੀ ਮੰਤਰ ਹੈ। ਇਸੀ ਵਾਸਤੇ ਭਾਈ ਗੁਰਦਾਸ ਜੀ ਨੇ ਵੀ ਆਪਣੀ ਬਾਣੀ ਵਿੱਚ ਮੰਤਰ ਦਾ ਨਿਰਣਾ ਕੀਤਾ ਹੈ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ।
ਬਾਹੋ ਬਾਹੋ ਕਰਤੀ ਰਚਨਾ ਸ਼ਬਦ ਸੁਹਾਈ, ਵਾਹਿਗੁਰੂ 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 ਵਾਹੇ ਜੀਓ। ਸੇਵਕ ਕੇ ਭਰਪੂਰ ਜੁਗ ਜੁਗ ਵਾਹਿਗੁਰੂ ਤੇਰਾ ਸਭ ਸਦਕਾ। ਸਭ ਵਾਹਿਗੁਰੂ ਦਾ ਸਿਮਰਨ ਸਾਨੂੰ ਹਰ ਵਕਤ ਕਰਨਾ ਚਾਹੀਦਾ ਹੈ, ਤਾਂ ਹੀ ਅਸੀਂ ਕਲਿਆਣ ਦੀ ਪ੍ਰਾਪਤੀ ਕਰ ਸਕਦੇ ਹਾਂ। ਮੈਂ ਤਾਂ ਸ਼ਬਦ ਸ਼ਬਦ ਦੀ ਲਖਤਾ ਕਰਾਉਣ ਵਾਲਾ, ਸ਼ਬਦ ਵਾਹਿਗੁਰੂ ਨਾਲ ਮਿਲਾਉਣ ਵਾਲਾ, ਸ਼ਬਦ ਨਾਲ ਹੋਈ ਦੁਨੀਆ ਸਾਰੀ ਪ੍ਰਗਟ, ਸ਼ਬਦ ਜੱਗ ਦੇ ਕੰਮ ਚਲਾਉਣ ਵਾਲਾ, ਸ਼ਬਦ ਪ੍ਰੇਮ ਪਿਆਰ ਵਧਾਉਣ ਵਾਲਾ, ਸ਼ਬਦ ਨਿਮਰਤਾ ਭਾਵ ਸਿਖਾਉਣ ਵਾਲਾ। ਬਿਨਾਂ ਸ਼ਬਦ ਤੋਂ ਭਗਤ ਨਾ ਗਿਆਨ ਹੋਵੇ, ਨਿਸ਼ਫਲ ਜਾਏ ਬੰਦਾ ਜਗ ਆਉਣ ਵਾਲਾ। ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ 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 ਜੀ। ਜਿਸ ਸੰਗਤ ਵਿੱਚ ਸਤ ਸਤ ਦਾ ਨਿਰਣਾ ਹੋਵੇ, ਸਤ ਵਸਤੂ ਦੀ ਲਖਤਾ ਹੋਵੇ, ਵਿੱਚ ਸੰਗਤ ਹਰ ਪ੍ਰਭ ਵਰਤਦਾ, ਬੂਝੋ ਸ਼ਬਦ ਵਿਚਾਰ। ਵਾਹਿਗੁਰੂ ਵਾਹਿਗੁਰੂ। ਜਿਹੜੀ ਗੁਰੂ ਦੀ ਬਾਣੀ ਆ ਨਾ ਸਾਧ ਸੰਗਤ, ਸੱਚੇ ਪਾਤਸ਼ਾਹ ਜੀ ਦੀ, ਆਪਾਂ ਨੂੰ ਨਿਰੰਕਾਰ ਇਲਾਹੀ ਬਾਣੀ, ਧੁਰ ਕੀ ਬਾਣੀ, ਜਿਹਨੇ ਚਿੰਤ ਮਿਟਾਤੀ, ਸਾਰੇ ਸੁੱਖਾਂ ਦੀ ਬਾਣੀ ਹੈ। ਜਿੰਨੇ ਵੀ ਸੁੱਖ ਆਪਾਂ ਨੂੰ ਪ੍ਰਾਪਤ ਹੁੰਦੇ ਆ, ਬਾਣੀ ਵਿੱਚੋਂ ਹੁੰਦੇ ਆ ਸਾਧ ਸੰਗਤ। ਇਸ ਕਰਕੇ ਗੁਰੂ ਦੀ ਬਾਣੀ ਦੀ ਆਪਾਂ ਕਥਾ ਵਿਚਾਰ ਸੁਣਿਆ ਕਰੀਏ, ਕਥਾ ਵਿਚਾਰ ਕਰਿਆ ਕਰੀਏ। ਜਿੱਥੋਂ ਤੱਕਰ ਵੀ ਵੱਧ ਤੋਂ ਵੱਧ ਜੇ ਇੱਕ ਸ਼ਬਦ ਵੀ ਆਪਣੇ ਮਨ ਤੇ ਲੱਗ ਜਾਵੇ ਨਾ, ਇੱਕ ਸ਼ਬਦ ਵੀ, ਪਤਾ ਨਹੀਂ ਕਿੰਨੀਆਂ ਕੁ ਆਪਾਂ ਨੂੰ ਸਾਧ ਸੰਗਤ ਕੁਲਾਂ ਤਾਰ ਦੇਵੇਗਾ ਇੱਕ ਸ਼ਬਦ। ਇੱਕ ਜੀਵ ਗੁਰੂ ਦੀ ਬਾਣੀ ਦੇ ਲੜ ਲੱਗਿਆ ਆਪਦੀਆਂ ਕਈ ਕੁਲਾਂ ਤਾਰ ਜਾਂਦਾ। ਮਾੜੇ ਚੰਗੇ ਕਰਮ ਤਾਂ ਦੁਨੀਆ ਬਹੁਤ ਕਰਦੀ ਆ, ਪਰ ਸਾਧ ਸੰਗਤ ਸਤ ਸੰਗਤ ਵਾਲੇ ਕੰਮ ਕਰਨੇ ਬਹੁਤ ਔਖੇ ਆ। ਸੰਗਤਾਂ ਦੇ ਲਈ ਆਪਦਾ ਸਮਾਂ ਕੱਢਣਾ, ਸੰਗਤਾਂ ਦੇ ਲਈ ਆਪਦਾ ਧਨ ਖਰਚ ਕਰਨਾ, ਸੰਗਤਾਂ ਦੇ ਲਈ ਆਪਦਾ ਸਵਾਸ ਸਵਾਸ ਲੇਖੇ ਲਾਉਣਾ, ਭਾਂਡੇ ਮਾਂਜਣੇ, ਪੱਖੇ ਝੱਲਣੇ, ਪਾਣੀ ਪਿਆਉਣਾ, ਮਾਂਜੇ ਮਾਰਨੇ, ਰੋਟੀਆਂ ਪਕਾਉਣੀਆਂ, ਚਾਹਾਂ ਬਣਾ ਕੇ ਛਕਾਉਣੀਆਂ, ਇਹ ਆ ਸਤ ਸੰਗਤ ਦੇ ਕੰਮ ਸਾਧ ਸੰਗਤ। ਇਹਦੇ ਵਿੱਚ ਲੱਗ ਕੇ ਜਿਹੜਾ ਜੀਵ ਆਪਣੇ ਜੀਵਨ ਨੂੰ ਸਫਲਾ ਕਰਦਾ ਹੈ, ਜਿਹੜੇ ਆਪਣੇ ਹੱਥ ਪੈਰ ਆ ਉਹ ਸਫਲੇ ਹੋ ਜਾਂਦੇ ਆ। ਜਿਹੜਾ ਮਨ ਆ ਬਾਣੀ ਪੜ੍ਹ ਕੇ ਸੁੱਚਾ ਹੋ ਜਾਂਦਾ, ਜਿਹੜਾ ਗਲਤੀਆਂ ਕਰਦਾ, ਪੁੱਠੀਆਂ ਸੋਚਦਾ, ਉਹ ਗੁਰਬਾਣੀ ਦੇ ਵਿੱਚ ਬੈਠ ਕੇ ਸ਼ਬਦ ਦੇ ਨਾਲ ਲੱਗ ਕੇ ਚੰਗੀ ਸੋਚ ਵਾਲਾ ਬਣ ਕੇ ਗੁਰੂ ਉਪਦੇਸ਼ ਗ੍ਰਹਿਣ ਕਰ ਲੈਂਦਾ, ਗੁਰੂ ਵਾਲਾ ਬਣ ਜਾਂਦਾ, ਇਸ ਭਵ ਸਾਗਰ ਤੋਂ ਪਾਰ ਹੋ ਜਾਂਦਾ। ਸਤਿਗੁਰਾਂ ਨੇ ਜਹਾਜ਼ ਬਣਾਇਆ, ਆਜੋ ਜਿਹਨੇ ਪਾਰ ਲੰਘਣਾ। ਆਪਾਂ ਸ਼ਬਦ ਗਾਉਂਦੇ ਹੁੰਦੇ ਆ ਨਾ, ਸਾਡੇ ਸਤਿਗੁਰਾਂ ਨੇ ਜਹਾਜ਼ ਬਣਾਇਆ, ਆਜੋ ਸਿੰਘੋ ਪਾਰ ਲੰਘਣਾ। ਉਹ ਪਾਰ ਇਹ ਅੰਮ੍ਰਿਤ ਗੁਰੂ ਸਾਹਿਬ ਜੀ ਨੇ ਛਕਾਇਆ, ਉਹ ਜਹਾਜ਼ ਹੈ। ਉਹਦੇ 'ਚ ਚੜ੍ਹ ਕੇ ਜਿਹੜੇ ਪਾਰ ਹੋ ਗਏ ਸਾਧ ਸੰਗਤ, ਉਹ ਪਾਰ ਹੋ ਗਏ, ਜਿਹੜੇ ਇੱਥੇ ਰਹਿ ਗਏ ਉਹ ਰਹਿ ਗਏ। ਉਹ ਜੂਨੀਆਂ ਦੇ ਵਿੱਚ ਹੀ ਭਟਕਣਗੇ। ਸਾਧ ਸੰਗਤ, ਸਤਿਗੁਰੂ ਜੀ ਨੇ ਇਹੀ ਕਿਹਾ, ਚੰਗੀ ਗੁਰੂ ਦੇ ਲੜ ਲੱਗ ਕੇ ਗੁਰਬਾਣੀ ਪੜ੍ਹੋ, ਵਿਚਾਰ ਕਰੋ, ਸਤ ਸੰਗਤ ਕਰਿਆ ਕਰੋ, ਤੁਹਾਡਾ ਇਹ ਜੀਵਨ ਸਫਲਾ ਹੋ ਜਾਵੇਗਾ। ਅਗਲੇ ਵਾਰ ਫੇਰ ਮਨੁੱਖ ਦੀ ਜੂਨੀ ਦੇ ਵਿੱਚ ਪੈ ਕੇ ਇਦੋਂ ਵੀ ਚੰਗੇ ਕਾਰਜ ਕਰੋਗੇ। ਇਹੀ ਬਾਣੀ ਆਪਾਂ ਨੂੰ ਸਾਧ ਸੰਗਤ ਦੱਸਦੀ ਹੈ। ਇਹ ਜਿਹੜਾ ਸਰੀਰ ਆ ਕਿਤੇ ਨਹੀਂ ਜਾਂਦਾ, ਇਹ ਮਿੱਟੀ ਇੱਥੇ ਛਸ਼ਕਾਰਿਆ ਜਾਂਦਾ, ਇਹਨੂੰ ਅਗਨੀ ਲੱਗ ਜਾਂਦੀ ਹੈ, ਜਲ ਪ੍ਰਵਾਹ ਹੋ ਜਾਂਦਾ ਤੇ ਦਫਨਾਇਆ ਜਾਂਦਾ। ਜਿਹੜੀ ਇਹਦੇ ਵਿੱਚ ਇੱਕ ਆਪਣੀ ਸੁਰਤੀ ਆ, ਜਿਹਨੂੰ ਆਪਾਂ ਸੁਰਤੀ ਕਹਿੰਦੇ ਆ, ਉਹ ਪਰਮੇਸ਼ਰ ਆਪਦੀ ਕੱਢ ਲੈਂਦਾ। ਸਵਾਸਾਂ ਰੂਪੀ ਸੁਰਤੀ ਉਹ ਚੱਲਦੀ ਆ ਸਵਾਸਾਂ ਦੇ ਨਾਲ। ਕਿੰਨੇ ਸਵਾਸ ਆਪਾਂ ਜ਼ਿੰਦਗੀ 'ਚ ਲੈਣੇ ਆ, ਉਨੇ ਹੀ ਲੈਣੇ ਆ। ਇੱਕ ਸਵਾਸ ਨਹੀਂ ਤੇਰੀ ਇੱਕ ਬੁਰਕੀ ਮੂੰਹ 'ਚ ਰਹਿ ਜੂ, ਗਾਂਹ ਨਹੀਂ ਉਹ ਲੰਘਣੀ ਜਦੋਂ ਤੇਰੇ ਸਵਾਸ ਪੂਰੇ ਹੋ ਗਏ। ਸਮਾਂ ਨਹੀਂ ਉਹ ਲੰਘਣਾ। ਸਾਧ ਸੰਗਤ, ਇੱਕ ਇੱਕ ਸਵਾਸ ਤਾਂ ਹੀ ਮਹਾਰਾਜ ਕਹਿੰਦੇ ਵੀ ਆਪਦੇ ਸਵਾਸ ਸਵਾਸ ਨਾਲ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਦੋਂ ਵੀ ਇੱਕ ਆਪਾਂ ਰਟਣ ਲਾ ਲੈਣੀ ਹੈ, ਜਦੋਂ ਵੀ ਆਪਾਂ ਕਿਤੇ ਬਾਹਰ ਅੰਦਰ ਕੰਮ ਧੰਦੇ ਵੀ ਕਰਦੇ ਹਾਂ, ਕਹੇ ਜਿਹਾ ਵੀ ਕੰਮ ਕਰਦੇ ਹਾਂ, ਬਸ ਤੇਰਾ ਰਟਣ ਲੱਗ ਗਿਆ, ਤੋਤੇ ਵਾਲਾ ਰਟਣ ਵਾਹਿਗੁਰੂ ਵਾਹਿਗੁਰੂ, ਉਹ ਤੇਰੇ ਮਨ ਚੋਂ ਤੇਰੇ ਸੱਟ ਫੇਟ ਵੱਜੀ ਤੋਂ ਵੀ ਵਾਹਿਗੁਰੂ ਨਿਕਲੂ। ਨਹੀਂ ਆਮ ਤਾਂ ਹਾਏ ਨਿਕਲਦਾ, ਹਾਏ ਮੈਂ ਮਰ ਗਿਆ, ਹਾਏ ਮੈਂ ਮਰ ਗਿਆ, ਐਂ ਕਰੀ ਜਾਂਦੇ ਲੋਕ। ਪਰ ਨਹੀਂ, ਜਿਹੜਾ ਬੰਦਾ ਗੁਰੂ ਵਾਲਾ ਬਣ ਗਿਆ, ਗੁਰੂ ਦੇ ਲੜ ਲੱਗ ਗਿਆ, ਉਹਦੇ ਕੋਲੇ ਬਹੁਤਾ ਸ਼ਬਦ ਤਾਂ ਵਾਹਿਗੁਰੂ ਸ਼ਬਦ ਹੀ ਹੁੰਦਾ। ਵਾਹਿਗੁਰੂ ਬਚਾ ਲਾ, ਵਾਹਿਗੁਰੂ ਦਰਦ ਹੁੰਦਾ, ਵਾਹਿਗੁਰੂ ਆਹ ਹੁੰਦਾ, ਉਹ ਫਿਰ ਵਾਹਿਗੁਰੂ ਦਾ ਨਾਮ ਲੈ ਕੇ ਆਪਦਾ ਆਧਾਰ ਕਰ ਲੈਂਦਾ। ਇਸ ਕਰਕੇ ਸਾਧ ਸੰਗਤ, ਆਪਾਂ ਗੁਰੂ ਦੀ ਬਾਣੀ ਨਾਲ ਜੁੜ ਗਏ, ਬਾਣੀ ਨਾਲ ਜੁੜ ਕੇ ਚੰਗੇ ਕਾਰਜ ਕਰੀਏ, ਹੋਰ ਵੀ ਆਪਣੇ ਬੱਚਿਆਂ ਨੂੰ ਵੀ ਆਪਦੇ ਨਾਲ ਜੋੜੀਏ, ਆਪਦੇ ਆੜੀਆਂ ਸਾਥੀਆਂ ਨੂੰ ਵੀ ਨਾਲ ਜੋੜੀਏ, ਕਿਉਂਕਿ ਆਪ ਤਾਂ ਤਰਨਾ, ਹੋਰਨਾਂ ਨੂੰ ਵੀ ਤਾਰੀਏ। ਜੇ ਹੋ ਸਕਦਾ ਆਪਾਂ ਉਹਨਾਂ ਦੇ ਜ਼ਰੀਏ ਆਪਾਂ ਤਰ ਜਾਈਏ, ਇਹ ਵੀ ਨਹੀਂ ਪਤਾ। ਆਪ ਜਿਹੜੇ ਸਾਥੀ ਆ ਚੰਗੇ ਬਣਾਓ, ਚੰਗੇ ਸਾਥੀਆਂ ਦੇ ਨਾਲ ਬਹਿਣਾ ਉੱਠਣਾ ਕਰੋ, ਉਹਨਾਂ ਨਾਲ ਵਿਚਾਰ ਕਰੋ, ਬਾਣੀ ਦੇ ਵਿਚਾਰ ਕਰੋ, ਸਤ ਸੰਗ ਬਣ ਜਾਂਦਾ। ਜਿੱਥੇ ਬਾਣੀ ਦੀ ਵਿਚਾਰ ਹੋਣ ਲੱਗ ਗਈ, ਉੱਥੇ ਹੀ ਸਤ ਸੰਗਤ ਲੱਗ ਜਾਂਦੀ ਹੈ। ਸਾਧ ਸੰਗਤ, ਕਦੇ ਵਾਸਤੇ ਵੀ ਚੰਗੇ ਦੀ ਸੰਗਤ ਕਰੋ, ਮੰਦਿਆਂ ਤੋਂ ਬਚੋ, ਗੁਰੂ ਦੇ ਲੜ ਲੱਗੋ, ਗੁਰੂ ਦੀ ਸੰਗਤ ਜਾਓ, ਆਪਦੇ ਜੋ ਨਮਿਤ ਧਨ ਦੌਲਤ ਉਹਦੇ ਵਿੱਚੋਂ ਦਸਵੰਧ ਸੌਂਦ ਕੱਢੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।